ਭਾਈ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਵਾਈਫਾਈ ਦਾ ਬਿੱਲ ਲੈਣਾ ਐ ਮੈਂ ਨਹੀਂ ਜੀ ਆਪਣੇ ਤਾਂ ਤੱਕਾ ਹੈ ਜੀ ਕਿਉਂ ਜੀ ਨਹੀਂ ਆਪਣੇ ਨਹੀਂ ਵਾਈਫਾਈ ਭਾਈ ਜੀ ਪਿੰਡ ਦੇ ਵਿੱਚ ਛੋੜੇ ਵਾਈਫਾਈ ਸਾਡੇ ਆ ਹੀ ਆ ਹਾਂ ਜੀ ਚਲੋ ਮੈਂ ਦੇਖ ਕੇ ਆਉਣਾ ਜੀ ਪਰ ਐਵੇਂ ਤੱਕੇ ਨਾਲ ਕਿਤੇ ਬਿੱਲ ਲੇ ਜੂ ਮੈਂ ਹੁਣੇ ਦੇਖ ਕੇ ਆਇਆ ਆਹੋ ਆਹੋ ਦੇਖ ਕੇ ਆ ਤਾਂ ਕਿਤੇ ਦਿਖਦੀ ਨਹੀਂ ਕਰਦਾ ਕੀ ਫਿਰਦਾ ਵੀਰੇ ਮੈਂ ਸਾਰਾ ਘਰ ਫਰੋਲ ਲਿਆ ਹਾਂ ਥੋਡੀ ਵਾਈਫ ਸਾਡੇ ਘਰੇ ਨਹੀਂ ਆਈ ਕਿਸੇ ਹੋਰ ਦੇ ਨਾਲ ਨਿਕਲ ਗਈ ਓਏ ਫੁੰਝੜਾ ਵਾਈਫ ਘਰ ਆਲੀ ਨਹੀਂ ਇਹ ਹਾਂ ਉਹ ਵਾਈਫਾਈ ਜਿਹੜਾ ਥੋੜੇ ਮੈਂ ਲਾ ਕੇ ਆਇਆ ਇੱਧਰ ਕਰ ਪੂਰੀ ਪਤੰਦਰ ਓਰੀਆ ਆ ਗਈ ਤਾਂ ਮਾਥਰ ਆ ਗਈ ਹੈ ਕੀ ਆ ਇਹ ਇਹ ਕਾਪੀ ਆ ਗਿਆ ਹਸ ਕਰ ਇਹ ਡਬਲਯੂ ਆਈ ਐਫ ਆਈ ਆ ਗਈ ਹੈ ਏ ਬੀਫੀ ਬੀਫੀ ਨੇ ਵਾਈਫਾਈ ਤੋਂ ਤਾਂ ਮਾਸੜ ਰਹੇ